ਕਲਗੀਧਰ ਪਾਤਸ਼ਾਹ ਜੀ ਪਹੁੰਚਦੇ ਨੇ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਤੇ ਘੇਰਾ ਪਿਆ, ਚਮਕੌਰ ਦੀ ਜੰਗ ਹੋਈ, ਘੇਰਾ ਪਿਆ, ਮੁਕਤਸਰ ਘੇਰਾ ਪਿਆ, ਜੰਗ ਹੋਈ। ਸਤਿਗੁਰ ਸੱਚੇ ਪਾਤਸ਼ਾਹ ਜੀ ਪਹੁੰਚੇ ਤਲਵੰਡੀ ਸਾਬੋ। ਤਲਵੰਡੀ ਸਾਬੋ ਸਾਬੋ ਦੇ ਨਾਂ ਤੇ ਵਸਿਆ ਹੋਇਆ ਉਹ ਪਿੰਡ ਹੈ ਜਿਹੜਾ ਅੱਲੜ ਦਾ ਬੇਟਾ, ਉਹਦੇ ਹਿੱਸੇ ਇਹ ਜ਼ਮੀਨ ਆਈ ਸੀ ਜਿਸ ਦਾ ਨਾਮ ਤਲਵੰਡੀ ਸਾਬੋ ਹੈ। ਬਹੁਤ ਤਲਵੰਡੀਆਂ ਪੰਜਾਬ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਹੋਣਗੀਆਂ ਜਿਹੜੇ ਪਿੰਡ ਜਿਨ੍ਹਾਂ ਦਾ ਨਾਮ ਤਲਵੰਡੀ ਹੈ, ਪਰ ਤਕਰੀਬਨ ਤਕਰੀਬਨ ਹਰ ਇੱਕ ਤਲਵੰਡੀ ਦੇ ਨਾਲ ਕਿਸੇ ਬੰਦੇ ਦਾ ਨਾਮ ਜੁੜਦਾ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਪ੍ਰਕਾਸ਼ ਹੁੰਦਾ ਉਹ ਤਲਵੰਡੀ ਰਾਏ ਭੋਏ ਦੀ ਹੈ, ਕੋਈ ਤਲਵੰਡੀ ਸਾਬੋ ਹੈ, ਕੋਈ ਤਲਵੰਡੀ ਦਸੌਂਧਾ ਸਿੰਘ ਹੈ, ਕੋਈ ਤਲਵੰਡੀ ਭਗਤਾ, ਕੋਈ ਤਲਵੰਡੀ ਡੋਗਰਾ। ਹਰ ਬੰਦ ਹਰ ਤਲਵੰਡੀ ਦੇ ਨਾਲ ਕਿਸੇ ਨਾ ਕਿਸੇ ਦਾ ਨਾਮ ਜੁੜੇਗਾ। ਕਿਉਂ? ਤਲਵੰਡੀ ਦਾ ਅਰਥ ਹੈ ਤਲ ਵੰਡੀ। ਤਲ ਮਤਲਬ ਜ਼ਮੀਨ। ਜਦੋਂ ਭਰਾਵਾਂ ਵਿੱਚੋਂ ਜ਼ਮੀਨ ਦੀ ਵੰਡ ਹੁੰਦੀ ਸੀ, ਤਲ ਵੰਡਿਆ ਜਾਂਦਾ ਸੀ, ਤੇ ਜਿਹਨੂੰ ਵਿਸ਼ੇਸ਼ ਕਰਕੇ ਬਾਹਰਲਾ ਹਿੱਸਾ ਆਉਂਦਾ ਸੀ, ਉਹ ਫਿਰ ਸਾਧ ਸੰਗਤ ਜੀ ਉੱਥੇ ਆਪਣਾ ਨਗਰ ਵਸਾ ਕੇ ਤੇ ਉਹਦਾ ਨਾਮ ਤਲਵੰਡੀ ਰੱਖ ਕੇ ਉਹਦੇ ਨਾਲ ਆਪਣਾ ਨਾਮ ਜੋੜਦੇ ਸੀ ਵੀ ਇਹ ਫਲਾਣੇ ਦੀ ਤਲਵੰਡੀ ਹੈ। ਕਿਉਂਕਿ ਜਦੋਂ ਤਲ ਵੰਡਿਆ ਗਿਆ, ਇਹ ਇਹ ਜਿਹੜਾ ਹਿੱਸਾ, ਇਹ ਜ਼ਮੀਨ ਦਾ ਟੁਕੜਾ ਇਹਦੇ ਹਿੱਸੇ ਆਇਆ। ਇਸੇ ਤਰ੍ਹਾਂ ਉਹ ਸਾਬੋ ਕੀ ਤਲਵੰਡੀ ਸੀ, ਅੱਜ ਦਮਦਮਾ ਸਾਹਿਬ। ਉੱਥੇ ਕਲਗੀਧਰ ਪਾਤਸ਼ਾਹ ਜੀ ਨੇ, ਉੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਿਲ ਪੰਥ ਦੇ ਮਾਤਾ ਜੀ ਆਉਂਦੇ ਆ, ਉੱਥੇ ਭਾਈ ਮਨੀ ਸਿੰਘ ਜੀ ਮਿਲਦੇ ਆ, ਉੱਥੇ ਹੀ ਬਾਬਾ ਦੀਪ ਸਿੰਘ ਜੀ ਆਣ ਕੇ ਦੁਬਾਰਾ ਕਲਗੀਧਰ ਪਾਤਸ਼ਾਹ ਜੀ ਨੂੰ ਮਿਲਦੇ ਆ। ਉੱਥੇ ਕਲਗੀਧਰ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਦੀਵਾਨ ਸਜਾਇਆ ਹੋਇਆ, ਜਿੱਥੇ ਆਣ ਕੇ ਮਾਤਾਵਾਂ ਨੇ ਆਖਿਆ ਸੀ ਵੀ ਸਾਹਿਬਜ਼ਾਦੇ ਨਹੀਂ ਨਜ਼ਰੀ ਪੈਂਦੇ ਮਹਾਰਾਜ। ਤੇ ਮਹਾਰਾਜ ਨੇ ਆਖਿਆ ਫਿਰ ਕੀ ਹੋਇਆ? ਕਹਿੰਦੇ ਚਿੰਤਾ ਲੱਗੀ ਆ। ਮਾਤਾ ਜੀ ਕਹਿੰਦੇ ਆ ਵੀ ਸਾਹਿਬਜ਼ਾਦੇ ਨਜ਼ਰੀ ਨਹੀਂ ਆਏ, ਸਿੱਖ ਨਜ਼ਰੀ ਪੈਂਦੇ ਆ। ਤੇ ਮਹਾਰਾਜ ਨੇ ਆਖਿਆ ਪੰਥ ਛੋੜ ਕੁਮਾਰਗ ਚਾਲੇ, ਸੇ ਸੋਚਣ ਕੇ ਹੇਤ ਬਸਾਲੇ। ਸਤਿਗੁਰੂ ਜੀ ਕਹਿੰਦੇ ਜਿਹੜੇ ਪੰਥ ਛੱਡ ਕੇ, ਸਿੱਖੀ ਦਾ ਰਸਤਾ ਛੱਡ ਕੇ ਖੋਟੇ ਮਾਰਗ ਤੇ ਚਲੇ ਗਏ, ਚਿੰਤਾ ਉਹਨਾਂ ਲਈ ਕਰੀਦੀ ਹੈ। ਜਿਹੜੇ ਆਪਣਾ ਆਪਾ ਪੰਥ ਦੇ ਕਿਲੇ ਦੀਆਂ ਨੀਆਂ ਨੂੰ ਮਜ਼ਬੂਤ ਕਰਨ ਲਈ ਵਾਰ ਗਏ, ਉਹਨਾਂ ਲਈ ਕੋਈ ਚਿੰਤਾ ਦੀ ਜ਼ਰੂਰਤ ਨਹੀਂ ਹੁੰਦੀ। ਇਸ ਲਈ ਆਖਿਆ ਸੀ ਪੁੱਤਰਨ ਕੇ ਸੀਸ ਪਰਵਾਰ ਦੀ ਸੁੱਤ ਚਾਰ ਚਾਰ ਮੂਵੇ ਤੋਂ ਕਿਆ ਪਿਆ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਇਕੱਲੀ ਗੁਰਬਾਣੀ ਨਹੀਂ ਲਿਖਵਾਈ ਜਾਂ ਉਹਦੀ ਕਥਾ ਕੀਤੀ ਜਾਂ ਸੰਥਿਆ ਕਰਵਾਈ। ਜੋ ਕੁਝ ਅਨੰਦਪੁਰ ਸਾਹਿਬ ਹੁੰਦਾ ਸੀ ਉਹ ਸਾਰਾ ਕੁਝ ਦਮਦਮਾ ਸਾਹਿਬ ਹੁੰਦਾ ਸੀ। ਸ਼ਸਤਰ ਵਿੱਦਿਆ ਵੀ ਸਿਖਾਈ ਜਾਂਦੀ ਸੀ। ਐਉਂ ਸਮਝ ਲਓ ਕਿ ਉਹ ਅਕਾਦਮਿਕ ਕੇਂਦਰ ਸੀ ਅਨੰਦਪੁਰ ਸਾਹਿਬ ਤੋਂ ਬਾਅਦ ਜਿਹੜਾ ਤਲਵੰਡੀ ਸਾਬੋ, ਪਰ ਉਹਦੇ ਤੇ ਹਮਲਾ ਨਹੀਂ ਹੋਇਆ। ਹੈਰਾਨੀ ਦੀ ਗੱਲ ਹੈ ਕਿ ਮਹਾਰਾਜ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਘੇਰਿਆ ਜਾਂਦਾ, ਸਰਸਾ ਦੇ ਕਿਨਾਰੇ ਘੇਰਿਆ ਜਾਂਦਾ, ਚਮਕੌਰ ਸਾਹਿਬ ਘੇਰਿਆ ਜਾਂਦਾ, ਮਹਾਰਾਜ ਮੁਕਤਸਰ ਪਹੁੰਚਦੇ ਘੇਰਿਆ ਜਾਂਦਾ ਖਿਦਰਾਣੇ ਦੀ ਢਾਬ ਤੇ। ਪਰ ਜਦੋਂ ਤਲਵੰਡੀ ਸਾਬੋ ਜਾਂਦੇ ਆ ਤਾਂ ਨੌਂ ਮਹੀਨੇ ਤੋਂ ਥੋੜਾ ਸਮਾਂ ਉੱਪਰ ਰਹਿੰਦੇ ਆ, ਕੋਈ ਘੇਰਾ ਨਹੀਂ ਪੈਂਦਾ ਮਹਾਰਾਜ ਜੀ ਨੂੰ। ਕੀ ਕਾਰਨ? ਕਾਰਨ ਲਿਖਿਆ ਮਾਲਵਾ ਦੇਸ਼ ਰਤਨ ਸਾਖੀ ਪੋਥੀ ਵਿੱਚ ਵੀ ਇਹ ਜਿਹੜਾ ਇਲਾਕਾ ਨਾ ਜੀ ਤਲਵੰਡੀ ਸਾਬੋ, ਇੱਥੋਂ ਲੱਖੀ ਜੰਗਲ ਤੋਂ ਲੈ ਕੇ ਤੇ ਤਲਵੰਡੀ ਸਾਬੋ ਤੱਕ ਦਾ ਜਿਹੜਾ ਏਰੀਆ ਸੀ, ਇਹ ਨਾ ਤਾਂ ਲਾਹੌਰ ਦੇ ਸੂਬੇ ਦੇ ਅਧੀਨ ਸੀ ਤੇ ਨਾ ਸੀ ਇਹ ਸਰਹੰਦ ਦੇ ਸੂਬੇ ਦੇ ਅਧੀਨ, ਇਹ ਪੈਂਦਾ ਸੀ ਮੁਲਤਾਨ ਦੇ ਸੂਬੇ ਦੇ ਅਧੀਨ। ਤੇ ਉਹ ਬਹੁਤਾ ਬੇਫਿਕਰੀ ਸੀ ਇਸ ਗੱਲ, ਉਹਨੂੰ ਕੋਈ ਬਹੁਤੀ ਚਿੰਤਾ ਨਹੀਂ ਸੀ। ਤੇ ਉਵੇਂ ਵੀ ਇਹ ਸਰਹੰਦ ਦਾ ਸੂਬਾ, ਲਾਹੌਰ ਦਾ ਸੂਬਾ, ਇਸ ਇਲਾਕੇ ਵਿੱਚ ਜੰਗਲ ਹੋਣ ਕਰਕੇ ਤੇ ਉਹ ਇਹਨਾਂ ਸੌਖਾ ਨਹੀਂ ਸੀ ਸਮਝਦੇ ਹਮਲਾ ਕਰਨਾ।